ਕਿ ਮੇਰੇ ਪਿੰਡ ਆ ਕੇ ਵੇਖੀਂ ਜਿੱਥੇ ਵਸਦਾ ਏ ਰੱਬ, ਬੱਸੋਂ ਉਤਰਦੇ ਸਾਰ ਸਾਡਾ ਘਰ ਜਾਂਦਾ ਲੱਭ। ਯਾਰ ਜੋਗੀ ਦੇ ਨੇ ਸਾਰੇ ਸਨਮਾਨਾਂ ਵਰਗੇ, ਸਾਡੇ ਦਿਲ ਨਹੀਂ ਕਿਰਾਏ ਦੇ ਮਕਾਨਾਂ ਵਰਗੇ।
ਪਿੰਡਾਂ ਦੀ ਸਵੇਰ ਸੁਣਦੇ ਹੀ ਨਾ ਇੱਕ ਅਲੱਗ ਇਮੈਜੀਨੇਸ਼ਨ 'ਚ ਆਪਾਂ ਪਹੁੰਚ ਜਾਂਦੇ ਹਾਂ।
ਜੀ।
ਪਿੰਡਾਂ ਦੀ ਉਹ ਸੋਹਣੀ ਜਿਹੀ ਪ੍ਰਭਾਤ, ਜਿੱਥੇ ਲੋਕ ਹੱਥਾਂ ਦੇ ਵਿੱਚ ਡੋਲੂ ਫੜ ਕੇ ਤੁਰੇ ਜਾਂਦੇ ਐ, ਖਾਲੀ ਸੜਕਾਂ ਤੇ ਆਸੇ-ਪਾਸੇ ਹਰਿਆਲੀ, ਉਹ ਸਭ ਇੱਕ ਵੱਖਰਾ ਨਜ਼ਾਰਾ ਆ।
ਹੂੰ। ਜੀ।
ਪੁਰਾਣੇ ਪਿੰਡਾਂ ਦੇ ਵਿੱਚ ਆਪਾਂ ਦੇਖੀਏ, ਪੁਰਾਣੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਇਹੀ ਉਹ ਸਮਾਂ ਹੁੰਦਾ ਸੀ ਜਿਸ ਨੂੰ ਲੋਕ ਕਹਿੰਦੇ ਸੀ ਕਿ ਅਸਲੀ ਜ਼ਿੰਦਗੀ ਅਸੀਂ ਜੀ ਰਹੇ ਹਾਂ।
ਹੂੰ। ਕਿ ਹੌਲੀ ਹੌਲੀ ਮਗਰ ਮਗਰ ਉਹਦੇ ਕੋਈ ਇੱਕ ਨਿੱਕਾ ਜਿਹਾ ਕੁੱਤਾ ਤੁਰਿਆ ਆ ਰਿਹਾ, ਉਹ ਬੀਬੀ ਤੁਰੀ ਆ ਰਹੀ ਹੈ, ਜਵਾਕ ਦੌੜਦੇ ਦੌੜਦੇ ਧੂੜਾਂ ਉਡਾਉਂਦੇ ਜਾ ਰਹੇ ਨੇ। ਉਹ ਧੂੜ ਵੀ ਐਲਰਜੀ ਨਹੀਂ ਸੀ ਕਰਦੀ, ਉਹ ਸਾਨੂੰ ਵਤਨਾਂ ਦੀ ਮਿੱਟੀ ਲੱਗਦੀ ਸੀ।
ਹੂੰ
ਕਹਿੰਦੇ ਕਿ ਏਕਾ ਕੁੱਲੀਆਂ ਨੂੰ ਮਹਿਲ ਬਣਾ ਦਿੰਦਾ ਤੇ ਫੁੱਟ ਢਾਹ ਦਿੰਦੀ ਹੈ ਚੁਬਾਰਿਆਂ ਨੂੰ।
ਹੂੰ
ਏਕਾ ਕੁੱਲੀਆਂ ਨੂੰ ਮਹਿਲ ਬਣਾ ਦਿੰਦਾ ਤੇ ਫੁੱਟ ਢਾਹ ਦਿੰਦੀ ਹੈ ਚੁਬਾਰਿਆਂ ਨੂੰ। ਦੋਹਾਂ ਚੱਪੂਆਂ 'ਚ ਜੇਕਰ ਹੋਵੇ ਏਕਾ ਤੇ ਕਿਸ਼ਤੀ ਚੁੰਮ ਲੈਂਦੀ ਹੈ ਕਿਨਾਰਿਆਂ ਨੂੰ। ਘਰ ਦੇ ਵਿੱਚ ਕੋਈ ਬੱਚਾ ਵੀ ਆ, ਮੰਨ ਲਓ ਜੇਕਰ ਕੋਈ ਇਲਤ ਕਰਦਾ ਹੈ, ਉਹਦਾ ਕੋਈ ਚਾਚਾ ਜਾਂ ਤਾਇਆ ਆ, ਤੇ ਜਦੋਂ ਘੂਰ ਦਿੰਦਾ ਸੀ ਤਾਂ ਉਹਦੇ ਪਿਓ ਦੀ ਹਿੰਮਤ ਨਹੀਂ ਸੀ ਹੁੰਦੀ ਉਹਨੂੰ ਕਹਿ ਦੇਵੇ ਕਿ ਤੂੰ ਘੂਰਿਆ ਕਿਉਂ, ਤੇ ਕਿਉਂ ਘੂਰਿਆ ਵੇ ਮੇਰੇ ਮੁੰਡੇ ਨੂੰ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਅੱਜ ਤਾਂ ਅਸੀਂ ਸਿਰ ਪਾੜਨ ਜਾਂਦੇ ਹਾਂ ਵੀ ਉਹ ਲੱਕੜੀ ਲਿਆਓ ਜੀ, ਕੱਲੀ ਕੱਲੀ ਤੋੜ ਦਿਓ ਜੀ, ਇੱਦਾਂ ਮੁੜ ਕੇ ਮੁੱਠਾ ਤੋਂ ਨਹੀਂ ਟੁੱਟਦੀ।
ਹਾਂ, ਹੁਣ ਇਹਨੂੰ ਇਕੱਠਾ ਕਰਕੇ ਤੋੜੋ, ਨਹੀਂ ਟੁੱਟਦੀ। ਹੂੰ
ਯਾਰ ਜੇ ਅਸੀਂ ਪੜ੍ਹੀਆਂ ਤੇ ਤੁਸੀਂ ਵੀ ਤਾਂ ਪੜ੍ਹੀਆਂ ਸੁਣੀਆਂ ਹੋਣੀਆਂ ਹੀ ਆ।
ਹੂੰ
ਸੋ ਆਜੋ ਆਪਾਂ ਪਿਆਰ ਵਾਲੀ ਕੋਈ ਗੱਲ ਕਰੀਏ, ਰਲ ਮਿਲ ਕੇ ਰਹੀਏ, ਘਰਾਂ ਦੇ ਵਿੱਚ ਇਤਫਾਕ ਹੋਵੇ। ਔਰ ਜਦੋਂ ਘਰਾਂ ਦੇ ਵਿੱਚ ਪਿਆਰ ਇਤਫਾਕ ਕੀਮਤ ਹੁੰਦਾ ਨਾ, ਉਹਨਾਂ ਘਰਾਂ ਦੇ ਵਿੱਚ ਰਿਜ਼ਕ ਨੱਚਦਾ।
ਹੂੰ ਚੜ੍ਹ ਗਿਆ ਦਿਨ, ਹੋ ਗਈ ਸਵੇਰ, ਚਲੋ ਹੁਣ ਕਰ ਲਈਏ ਥੋੜ੍ਹੀ ਜਿਹੀ ਗੱਲਾਂ ਦੀ ਹੇਰ-ਫੇਰ। ਸਤਿ ਸ਼੍ਰੀ ਅਕਾਲ, ਮੈਂ ਕੀਮਤਪਾਲ ਕੌਰ ਸਿੱਧੂ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਸ਼ੋਅ ਸਵੇਰੇ ਸਵੇਰੇ, ਜਿੱਥੇ ਗੱਲ ਕਰਾਂਗੇ ਸਵੇਰ ਦੀ। ਸਵੇਰ ਚੜ੍ਹਦੇ ਹੀ ਦਿਮਾਗ ਦੇ ਵਿੱਚ ਇੱਕੋ ਚੀਜ਼ ਆਉਂਦੀ ਹੈ, ਪਿੰਡਾਂ ਦੀ ਸਵੇਰ। ਪਿੰਡਾਂ ਦੀ ਉਹ ਸਵੇਰ ਜਿੱਥੇ ਸੂਰਜ ਦੀ ਪਹਿਲੀ ਕਿਰਨ ਦੇ ਨਾਲ ਚਿੜੀਆਂ ਜਿਹੜੀਆਂ ਨੇ ਚੋਗਾ ਚੁਗਣ ਦੇ ਲਈ ਆਪਣੀ ਭਾਲ ਸ਼ੁਰੂ ਕਰ ਦਿੰਦੀਆਂ ਨੇ। ਗੁਰਦੁਆਰਿਆਂ ਦੇ ਵਿੱਚ ਬਾਣੀ ਦੀ ਆਵਾਜ਼ ਲੋਕਾਂ ਦੇ ਕੰਨਾਂ ਤੱਕ ਪਹੁੰਚਦੀ ਹੈ ਤੇ ਇੱਕ ਵੱਖਰੀ ਸਵੇਰ ਇਹ ਲੋਕਾਂ ਦੀ ਪਿੰਡ ਦੇ ਵਿੱਚ ਰਹਿਣ ਵਾਲਿਆਂ ਦੀ ਹੁੰਦੀ ਹੈ। ਪਰ ਅੱਜ ਇਹ ਪਿੰਡਾਂ ਦੀ ਸਵੇਰ ਬਦਲ ਚੁੱਕੀ ਹੈ। ਕਿਵੇਂ ਬਦਲ ਚੁੱਕੀ ਹੈ, ਇਸ ਤੇ ਅੱਜ ਸਾਰੀ ਗੱਲਬਾਤ ਕਰਾਂਗੇ ਤੇ ਇਸ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰਾ ਸਾਥ ਦੇਣ ਦੇ ਲਈ ਮੌਜੂਦ ਨੇ ਚਰਨਜੀਤ ਜੋਗੀ ਜੀ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ ਕੀਮਤਪਾਲ ਜੀ, ਤੁਹਾਡਾ ਵੀ ਸਵਾਗਤ ਔਰ ਸਾਡੇ ਦਰਸ਼ਕਾਂ ਦਾ ਵੀ ਸਵਾਗਤ। ਜਿਹੜੇ ਪਿੰਡਾਂ ਦੇ ਨਾਲ ਜੁੜੇ ਹੋਏ ਨੇ ਲੋਕ, ਉਹਨਾਂ ਦਾ ਵੀ, ਸ਼ਹਿਰਾਂ ਵਾਲਿਆਂ ਦਾ ਵੀ, ਸਾਰਿਆਂ ਦਾ ਸਵਾਗਤ। ਕਿਉਂਕਿ ਦੋ ਸਤਰਾਂ ਤੁਹਾਨੂੰ ਸੁਣਾਉਣੇ ਚਾਹਾਂਗਾ ਕਿ ਮੇਰੇ ਪਿੰਡ ਆ ਕੇ ਵੇਖੀਂ ਜਿੱਥੇ ਵਸਦਾ ਏ ਰੱਬ, ਬੱਸੋਂ ਉਤਰਦੇ ਸਾਰ ਸਾਡਾ ਘਰ ਜਾਂਦਾ ਲੱਭ, ਯਾਰ ਜੋਗੀ ਦੇ ਨੇ ਸਾਰੇ ਸਨਮਾਨਾਂ ਵਰਗੇ, ਸਾਡੇ ਦਿਲ ਨਹੀਂ ਕਿਰਾਏ ਦੇ ਮਕਾਨਾਂ ਵਰਗੇ।
ਜੀ ਬਿਲਕੁਲ। ਜਿੱਦਾਂ ਹੁਣ ਆਪਾਂ ਗੱਲ ਕੀਤੀ ਪਿੰਡਾਂ ਦੀ ਸਵੇਰ ਦੀ, ਪਿੰਡਾਂ ਦੀ ਸਵੇਰ ਸੁਣਦੇ ਹੀ ਨਾ ਇੱਕ ਅਲੱਗ ਇਮੈਜੀਨੇਸ਼ਨ 'ਚ ਆਪਾਂ ਪਹੁੰਚ ਜਾਂਦੇ ਹਾਂ। ਪਿੰਡਾਂ ਦੀ ਉਹ ਸੋਹਣੀ ਜਿਹੀ ਪ੍ਰਭਾਤ, ਜਿੱਥੇ ਲੋਕ ਹੱਥਾਂ ਦੇ ਵਿੱਚ ਡੋਲੂ ਫੜ ਕੇ ਤੁਰੇ ਜਾਂਦੇ ਐ, ਖਾਲੀ ਸੜਕਾਂ ਤੇ ਆਸੇ-ਪਾਸੇ ਹਰਿਆਲੀ, ਉਹ ਸਭ ਇੱਕ ਵੱਖਰਾ ਨਜ਼ਾਰਾ ਆ। ਪੁਰਾਣੇ ਪਿੰਡਾਂ ਦੇ ਵਿੱਚ ਆਪਾਂ ਦੇਖੀਏ, ਪੁਰਾਣੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਇਹੀ ਉਹ ਸਮਾਂ ਹੁੰਦਾ ਸੀ ਜਿਸ ਨੂੰ ਲੋਕ ਕਹਿੰਦੇ ਸੀ ਕਿ ਅਸਲੀ ਜ਼ਿੰਦਗੀ ਅਸੀਂ ਜੀ ਰਹੇ ਹਾਂ।
ਬਿਲਕੁਲ ਠੀਕ ਹੈ।
ਪਰ ਅੱਜ ਇਹ ਬਦਲ ਚੁੱਕੀ ਹੈ।
ਬਿਲਕੁਲ ਬਦਲ ਚੁੱਕੀ ਹੈ ਜੀ। ਅੱਜ ਉਹ ਸਮਾਂ ਜਿਹੜਾ ਆ ਉਹ ਸਾਨੂੰ ਲੱਭਦਾ ਨਹੀਂ। ਕੀਮਤਪਾਲ, ਜਦੋਂ ਅਸੀਂ ਗੱਲ ਕਰਦੇ ਨਾ ਆਪਾਂ ਉਸ ਪੁਰਾਣੇ ਵੇਲੇ ਦੀ ਕਿ ਸੱਚਮੁੱਚ ਵੱਟ ਤੇ ਤੁਰਿਆ ਜਾਂਦਾ ਕੋਈ ਵੀ ਕਿਸਾਨ ਭਰਾ ਸਾਡਾ, ਉਹ ਆਪਣੇ ਆਪ ਨੂੰ ਰਾਜਿਆਂ ਮਹਾਰਾਜਿਆਂ ਤੋਂ ਘੱਟ ਨਹੀਂ ਸੀ ਸਮਝਦਾ ਹੁੰਦਾ। ਤੇ ਉਹ ਸੁਆਣੀ ਕਿ ਜਿਹੜੀ ਸਵੇਰ ਸਾਰ ਜਦੋਂ ਵਾਪਸ ਆਪਣੇ ਖੂਹ ਤੋਂ ਸਿਰ ਦੇ ਉੱਪਰ ਟਿਕਾ ਕੇ ਕੋਈ ਟੋਕਰੀ, ਆਲੇ ਦੁਆਲੇ ਪਾਥੀਆਂ ਤੇ ਗੱਭੇ ਬਾਲਟੀ ਟਿਕਾ ਕੇ ਹੱਥ ਦੇ ਵਿੱਚ ਡੋਲੂ ਫੜਿਆ ਹੁੰਦਾ ਸੀ ਤੇ ਜਾਂ ਚਾਰ ਲੱਕੜਾਂ ਦੀ ਗਠੜੀ ਜਿਹੀ ਕੱਛ 'ਚ ਦਿੱਤੀ ਹੁੰਦੀ ਸੀ, ਤੇ ਜਿਹੜਾ ਉਹ ਜ਼ਿੰਦਗੀ ਦਾ ਬੈਲੈਂਸ ਬਣਾ ਗਈਆਂ, ਉਹ ਅੱਜ ਦੀਆਂ ਬੀਬੀਆਂ ਬਣਾ ਨਹੀਂ ਸਕਦੀਆਂ।
ਬਿਲਕੁਲ।
ਉਹ ਖੂਬਸੂਰਤ ਸਵੇਰ ਕਿ ਹੌਲੀ ਹੌਲੀ ਮਗਰ ਮਗਰ ਉਹਦੇ ਕੋਈ ਇੱਕ ਨਿੱਕਾ ਜਿਹਾ ਕੁੱਤਾ ਤੁਰਿਆ ਆ ਰਿਹਾ, ਉਹ ਬੀਬੀ ਤੁਰੀ ਆ ਰਹੀ ਹੈ, ਜਵਾਕ ਦੌੜਦੇ ਦੌੜਦੇ ਧੂੜਾਂ ਉਡਾਉਂਦੇ ਜਾ ਰਹੇ ਨੇ, ਉਹ ਧੂੜ ਵੀ ਐਲਰਜੀ ਨਹੀਂ ਸੀ ਕਰਦੀ, ਉਹ ਸਾਨੂੰ ਵਤਨਾਂ ਦੀ ਮਿੱਟੀ ਲੱਗਦੀ ਸੀ। ਉਹ ਸਮੇਂ ਜਿਹੜੇ ਸੀਗੇ ਉਹ ਚੰਗੇ ਸਮੇਂ ਸੀ, ਰਿਜ਼ਕਾਂ ਵਾਲੇ ਸਮੇਂ ਸੀ।
ਅਬ ਤੁਸੀਂ ਗੱਲ ਕੀਤੀ ਹੁਣੇ ਮਿੱਟੀ ਦੀ, ਜਿਵੇਂ ਕਹਿੰਦੇ ਆ ਨਾ ਜਦੋਂ ਪਹਿਲਾ ਮੀਂਹ ਪੈਂਦਾ ਉਹ ਇੱਕ ਮਿੱਟੀ ਦੀ ਅਲੱਗ ਖੁਸ਼ਬੂ ਹੁੰਦੀ ਹੈ।
ਬਿਲਕੁਲ।
ਪੁਰਾਣੇ ਜ਼ਮਾਨੇ ਦੇ ਵਿੱਚ, ਪੁਰਾਣੇ ਟਾਈਮ ਦੇ ਵਿੱਚ ਉਹ ਹਰ ਰੋਜ਼ ਉਹ ਖੁਸ਼ਬੂ ਆਉਂਦੀ ਸੀ। ਜਿਵੇਂ ਸਵੇਰੇ ਉੱਠਦੇ ਇੱਕ ਠੰਡੀ ਆਹ ਜਦੋਂ ਭਰਦੇ ਸੀ ਨਾ, ਕਿਉਂਕਿ ਲੋਕ ਹੁਣ ਅੱਜ ਕੱਲ੍ਹ ਕਮਰਿਆਂ ਦੇ ਵਿੱਚ ਬੰਦ ਹੋ ਗਏ, ਏਸੀ ਛੱਡ ਲਓ, ਅੰਦਰ ਬੰਦ ਹੋਵੋ, ਪੈ ਜਾਓ।
ਬਿਲਕੁਲ।
ਪਰ ਪਿੰਡਾਂ ਦੇ ਵਿੱਚ ਕੀ ਹੁੰਦਾ ਸੀ, ਛੱਤ ਤੇ ਪੈਂਦੇ, ਇੱਕ ਤਾਂ ਸਾਰਾ ਪਰਿਵਾਰ ਇਕੱਠਾ ਪੈਂਦਾ ਪਹਿਲਾਂ।
ਜੀ।
ਅੱਜ ਕੱਲ੍ਹ ਸਭ ਆਪੋ ਆਪਣੇ ਕਮਰਿਆਂ ਦੇ ਵਿੱਚ ਅੰਦਰ ਵੜ ਕੇ ਪੈ ਜਾਂਦੇ ਆ, ਕੁਝ ਨਹੀਂ ਪਤਾ ਲੱਗਦਾ ਕੌਣ 1 ਵਜੇ ਸੁੱਤਾ, ਕੌਣ 12 ਵਜੇ ਸੁੱਤਾ।
ਜੀ ਜੀ ਜੀ।
ਨਾ ਕੋਈ ਆਪਸ ਦੇ ਵਿੱਚ ਗੱਲਬਾਤ ਹੁੰਦੀ ਹੈ। ਪੁਰਾਣੇ ਜ਼ਮਾਨੇ ਦੇ ਵਿੱਚ ਇਕੱਠੇ ਸਾਰੇ ਪਰਿਵਾਰ ਨੇ ਪੈਣਾ, ਸਾਰਾ ਪਰਿਵਾਰ ਵੀ ਕੌਣ, ਸਿਰਫ 4 ਜੀ ਨਹੀਂ, ਅੱਜ ਦੇ ਪਰਿਵਾਰਾਂ ਦੇ ਵਿੱਚ 4 ਤੋਂ ਵੱਧ ਜੀ ਨਹੀਂ ਹੈਗੇ।
ਬਿਲਕੁਲ, ਛੋਟੇ ਛੋਟੇ ਪਰਿਵਾਰ ਹੋ ਗਏ।
ਬਿਲਕੁਲ। ਪਰਿਵਾਰ ਕਿੱਦਾਂ ਹੁੰਦੇ, 16-17 ਮੈਂਬਰਾਂ ਦੇ ਪਰਿਵਾਰ, ਜਿੱਥੇ ਲਾਈਨਾਂ ਲੱਗ ਜਾਂਦੀਆਂ ਮੰਜਿਆਂ ਦੀਆਂ।
ਬਿਲਕੁਲ, ਜਿੱਦਾਂ ਉਹ ਇਸ ਤਰ੍ਹਾਂ ਨਹੀਂ ਸੀ ਹੁੰਦਾ ਵੀ ਜਿਵੇਂ ਕਿਤੇ ਕੋਈ ਸਿਵਲ ਹਸਪਤਾਲ ਜਨਰਲ ਵਾਰਡ ਦੇ ਵਿੱਚ ਪਏ ਹੋਈਏ।
ਥਾਂ ਘੱਟ ਪੈ ਜਾਂਦੇ ਸੀ ਉਸ ਬਿਲਕੁਲ, ਤੇ ਉਹ ਨਜ਼ਾਰਾ ਹੀ ਵੱਖਰਾ ਹੁੰਦਾ ਸੀ। ਫਿਰ ਇਹ ਵੀ ਨਹੀਂ ਕਿ ਮੰਜੇ ਵਿਛੇ ਸੌਂ ਜਾਓ, ਅੱਧੀ ਅੱਧੀ ਰਾਤ ਤੱਕ ਜਿਹੜੀਆਂ ਉਹ ਕਬੀਲਦਾਰੀ ਦੀਆਂ ਉਹ ਗੱਲਾਂ ਕਰਦੇ, ਸਵੇਰੇ ਉੱਠ ਕੇ ਆਪਾਂ ਕੀ ਕਰਨਾ ਉਹ ਗੱਲਾਂ ਕਰਦੇ, ਘਰ ਦੀਆਂ ਬੁੜੀਆਂ ਨੂੰ ਦੱਸਦੇ ਕਿ ਅੱਜ ਅਸੀਂ ਐਂ ਕੀਤਾ, ਕੱਲ੍ਹ ਨੂੰ ਐਂ ਕਰਨਾ। ਉਹ ਬਹੁਤ ਹੀ ਇੱਕ ਵਧੀਆ ਸਮਾਂ ਸੀ, ਜਿੱਥੇ ਕਹਿ ਲਈਏ ਕਿ ਅੱਜ ਦੇ ਟਾਈਮ 'ਚ ਇਹ ਨਹੀਂ ਪਤਾ ਘਰ ਵਾਲੇ ਨੂੰ ਉਹਦੀ ਘਰ ਵਾਲੀ ਸਾਰਾ ਦਿਨ ਕੀ ਕਰਦੀ ਹੈ ਘਰੇ ਬਹਿ ਕੇ, ਘਰ ਵਾਲੀ ਨੂੰ ਇਹ ਨਹੀਂ ਪਤਾ ਕਿ ਉਹਦਾ ਘਰ ਵਾਲਾ ਬਾਹਰ ਜਾ ਕੇ ਕੀ ਕਰਦਾ।
ਬਿਲਕੁਲ ਸਹੀ।
ਪਰ ਪਿੰਡਾਂ ਦੇ ਵਿੱਚ ਕੀ ਚੀਜ਼ ਹੁੰਦੀ ਸੀ ਕਿ ਸਾਰੇ ਆਥਣੇ ਬਹਿ ਕੇ ਪੂਰੇ ਦਿਨ ਦਾ ਸਾਰ ਇੱਕ ਦੂਜੇ ਨੂੰ ਦੱਸਦੇ, ਅੱਜ ਅਸੀਂ ਆਹ ਕੀਤਾ, ਐਂ ਕੀਤਾ, ਆ ਫਲਾਨੇ ਬੰਦੇ ਨੂੰ ਮਿਲੇ, ਉਹਨੇ ਸਾਨੂੰ ਆਹ ਕਿਹਾ।
ਹੂੰ। ਹਾਂ ਜੀ ਜੀ।
ਉਹ ਬਹੁਤ ਵੱਖਰੀ ਚੀਜ਼ ਸੀਗੀ ਇੱਕ।
ਦੇਖੋ ਕੀਮਤ, ਉਹ ਜਿਹੜੀਆਂ ਗੱਲਾਂ ਨਾ, ਉਹ ਜਿਹੜੀਆਂ ਤੂੰ ਆ ਸਵਾਦਲੀਆਂ ਜਿਹੀਆਂ ਗੱਲਾਂ ਸੁਣਾਈਆਂ, ਇਹ ਸੱਚਮੁੱਚ ਇੰਜ ਲੱਗਦਾ ਸੀ ਕਿ ਮੈਂ ਪਿੰਡ ਦੇ ਘਰ ਦੇ ਵਿੱਚ ਕਿਸੇ ਕੋਠੇ ਤੇ ਉੱਪਰ ਛੱਤ ਤੇ ਸਾਰੇ ਟੱਬਰ ਦੇ ਮੰਜੇ ਡੱਠੇ ਹੋਏ ਆ, ਸਾਰੇ ਜਣੇ ਗੱਲਾਂ ਬਾਤਾਂ ਕਰ ਰਹੇ, ਸਾਰਿਆਂ ਤੋਂ ਮੂਹਰੇ ਇੱਕ ਹਲਕਾ ਜਿਹਾ ਵਿਚਾਰਾ ਉਮਰ ਵਿਹਾ ਚੁੱਕਾ ਇੱਕ ਪੱਖਾ ਆ, ਟੇਬਲ ਫੈਨ ਜਿਹਾ, ਉਹਨੂੰ ਲਾਵੋ ਬਨੇਰੇ ਨੂੰ ਹਵਾ ਦਿੰਦਾ।
ਤਿੰਨ ਫਰਾਂ ਵਾਲਾ ਫਰਾਟਾ ਪੱਖਾ, ਜਿਹਦੀ ਮੂਹਰੀ ਜੰਗਲੀ ਵਾਲੀ ਜਾਲੀ ਵੀ ਨਹੀਂ ਹੁੰਦੀ, ਤੇ ਫਿਰ ਬੱਚਿਆਂ ਨੂੰ ਉਹਨੂੰ ਕਹਿਣਾ ਵੀ ਲਵੇ ਨਾ ਲੱਗਿਓ, ਹੱਥ ਦੇ ਲਓਗੇ ਵਿੱਚ।
ਹਾਂ, ਫਰਾਟਾ ਵੀ <laughs> ਹੱਥ ਦੇ ਲਓਗੇ ਵਿੱਚ। ਹਾਂ, ਕਿਉਂਕਿ ਉਹ ਸੀਗਾ ਵੀ ਬੜਾ ਤਿੱਖਾ, ਦਾਤ ਵਰਗੇ ਤਾਂ ਉਹਦੇ ਪਰ ਹੁੰਦੇ ਸੀਗੇ।
ਹੂੰ, ਬਿਲਕੁਲ।
ਸੋ ਕਈ ਉਹਨਾਂ ਨੂੰ ਦਾਤ ਦੇ ਪਰਾਂ ਵਾਲਾ ਪੱਖਾ ਵੀ ਕਹਿੰਦੇ ਹੁੰਦੇ ਸੀਗੇ।
ਹੂੰ
ਹੁਣ ਦੇਖੋ, ਉਹ ਜਿਹੜੀਆਂ ਚੀਜ਼ਾਂ ਨੇ ਉਹ ਸਾਨੂੰ ਸਕੂਨ ਦਿੰਦੀਆਂ।
ਹੂੰ।
ਅੱਜ ਅਸੀਂ ਉਹਨਾਂ ਦੇ ਬਾਰੇ ਬਾਬਤ ਗੱਲਾਂ ਕਰਦੇ ਹਾਂ।
ਹੁਣ ਵੀ ਸਕੂਨ ਮਿਲ ਰਿਹਾ ਨਾ ਉਹ ਗੱਲਾਂ ਕਰਕੇ।
ਹਾਂ, ਉਹ ਗੱਲਾਂ ਸੁਣ ਕੇ ਸਾਡਾ ਮਨ ਅੰਦਰੋਂ ਸਵਾਦ ਨਾਲ ਭਰਦਾ ਕਿ ਉਹ ਚੀਜ਼ਾਂ ਜਿਹੜੀਆਂ ਸੀਗੀਆਂ ਅੱਜ ਅਸੀਂ ਗੁਆ ਚੁੱਕੇ ਹਾਂ।
ਹੂੰ ਹੂੰ
ਅੱਜ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕਈ ਵਾਰ ਬਿਮਾਰ ਨੂੰ ਇਹ ਕਹਿ ਦਿੱਤਾ ਜਾਂਦਾ ਡਾਕਟਰਾਂ ਵੱਲੋਂ ਕਿ ਇਹਨੂੰ ਤੇਲ ਦੇ ਵਿੱਚ ਸਵਾ ਦਿਓ, ਇਹ ਰਾਜੀ ਹੋ ਜਾਊਗਾ।
ਹੂੰ
ਮੂਲੀਆਂ ਨੂੰ ਤੇਲ ਦੇ ਵਿੱਚ ਰੱਖ ਕੇ ਖਾਂਦੇ ਹੁੰਦੇ ਸੀ ਨਾ, ਕੋਈ ਸਮਾਂ ਹੁੰਦਾ ਸੀਗਾ ਲੋਹੜੀ ਵਾਲੇ ਦਿਨ ਵੀ ਤਾਂ ਕਹਿੰਦੇ ਸੀ ਤੇਲ ਦੇ ਵਿੱਚ ਮੂਲੀਆਂ ਰੱਖ ਲਓ, ਸਵੇਰੇ ਖਾ ਲਓ ਵੀ ਚੰਗੀਆਂ।
ਹੂੰ ਹੂੰ
ਜੇ ਕੋਈ ਬਿਮਾਰ ਹੋ ਜਾਵੇ, ਕਿਸੇ ਨੂੰ ਕੋਈ ਪੀਲੀਆ ਹੋ ਜਾਵੇ, ਉਦੋਂ ਵੀ ਕਹਿੰਦੇ ਕਿ ਤੇਲ ਦੇ ਵਿੱਚ ਮੂਲੀਆਂ ਰੱਖ ਦਿਓ ਤੇ ਬਾਅਦ ਵਿੱਚ ਇਹਨੂੰ ਖਵਾ ਦਿਓ, ਚੰਗੀਆਂ ਹੁੰਦੀਆਂ।
ਹੂੰ
ਹੁਣ ਉੱਥੇ ਅਸੀਂ ਸਭ ਤੋਂ ਵੱਡੀ ਬਾਹਰ ਸੌਣ ਦਾ ਸਾਨੂੰ ਇੱਕ ਤਾਂ ਫਾਇਦਾ ਇਹ ਹੁੰਦਾ ਸੀਗਾ ਕਿ ਸਾਰੇ ਜਣੇ ਇਕੱਠੇ, ਜਿਵੇਂ ਤੁਸੀਂ ਦੱਸਿਆ ਕਬੀਲਦਾਰ ਦੀਆਂ 100 ਗੱਲਾਂ, ਆਪਸ ਦੇ ਵਿੱਚ ਕੋਈ ਨਿਆਣਾ ਵੱਡਾ ਹੋ ਰਿਹਾ ਉਹਦੇ ਫਿਕਰ 100 ਉਹ ਜਾਗਦੇ ਹੁੰਦੇ ਸੀਗੇ ਨਾਲ ਦੀ ਨਾਲ।
ਹੂੰ ਹੂੰ, ਬਿਲਕੁਲ। ਹੂੰ
ਅੱਜ ਸੱਚਮੁੱਚ ਅਸੀਂ ਆਪਣੇ ਘਰਾਂ ਦੇ ਵਿੱਚ, ਮੈਂ ਇਹ ਕਹਿੰਦਾ ਹੁੰਦਾ ਕਿ ਸਾਡੀ ਤਰੱਕੀ ਦਾ ਆਲਮ ਇਹ ਹੈ ਕਿ ਹੁਣ ਸਾਨੂੰ ਬਨਵਾਸ ਹੰਢਾਉਣ ਦੇ ਲਈ ਜੰਗਲਾਂ 'ਚ ਨਹੀਂ ਜਾਣਾ ਪੈਂਦਾ, ਹੁਣ ਅਸੀਂ ਆਪਣੇ ਘਰ ਦੇ ਵਿੱਚ ਹੀ ਹੰਢਾ ਸਕਦੇ ਹਾਂ।
ਹੂੰ
ਹਰ ਘਰ ਦੇ ਵਿੱਚ ਇੱਕ ਨਹੀਂ, 5-5 7-7 ਘਰ ਬਣ ਗਏ ਆ।
ਹੂੰ।
ਹਰ ਇੱਕ ਦਾ ਆਪੋ ਆਪਣੀ ਦੁਨੀਆ ਦੇ ਵਿੱਚ ਇਕੱਲਿਆਂ ਹੋ ਜਾਣਾ, ਇਹ ਸਾਡੀ ਸਮਝ ਨਹੀਂ ਆਉਂਦੀ ਤਰੱਕੀ ਆ ਤੇ ਜਾਂ ਫਿਰ ਅਸੀਂ ਨਿਘਾਰ ਵੱਲ ਜਾ ਰਹੇ ਹਾਂ।
ਗੱਲ ਕਰੀਏ ਨਾ, ਜਿੱਦਾਂ ਹੁਣ ਤੁਸੀਂ ਕਿਹਾ ਵੀ ਘਰ ਦੇ ਵਿੱਚ ਹੀ ਨਹੀਂ ਪਤਾ ਲੱਗਦਾ ਕੀ ਹੋ ਰਿਹਾ।
ਜੀ ਜੀ,
ਜੇ ਪਿੰਡ ਉਸ ਸਮੇਂ ਦੀ ਗੱਲ ਕਰੀਏ, ਇੱਕ ਘਰ 'ਚ ਕੁਛ ਹੁੰਦਾ ਸੀ, ਚਾਰ ਜਣਿਆਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਸੀਗਾ।
ਬਿਲਕੁਲ ਸਹੀ ਗੱਲ ਆ।
ਆਸੇ-ਪਾਸੇ ਦੇ ਗੁਆਂਢੀ ਪਹਿਲਾਂ ਹੀ ਆ ਜਾਂਦੇ ਸੀ ਕਿ ਭਾਈ ਇਹਨਾਂ ਦੇ ਘਰੇ ਕੋਈ ਦਿੱਕਤ ਆ ਗਈ, ਆਪਾਂ ਚੱਲੀਏ ਪਹਿਲਾਂ।
ਹਾਂ,
ਤੇ ਅੱਜ ਸਕਾ ਭਰਾ ਨਾਲ ਖੜ ਕੇ ਰਾਜੀ ਨਹੀਂ, ਆਪਸ ਦੇ ਵਿੱਚ ਸਕੇ ਭਰਾਵਾਂ ਦੇ ਵੈਰ ਪੈ ਗਏ ਨੇ।
ਬਿਲਕੁਲ ਸਹੀ ਗੱਲ ਆ ਜੀ। ਦੇਖੋ ਗੱਲ ਇਹ ਹੈ, ਇਹ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਨਾ, ਇਹ ਤੁਹਾਡੀ ਉਮਰ ਤੋਂ ਵੱਡੀਆਂ ਆ, ਹਨਾ। ਚੱਕਰ ਪਤਾ ਕੀ ਹੈ, ਇਹ ਤੁਸੀਂ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਨਾ ਕਿ ਬੱਚਾ ਸਿਆਣਾ ਹੁੰਦਾ, ਜਿਵੇਂ ਤੁਸੀਂ ਵੀ ਸਿਆਣੇ ਹੋ।
ਹੂੰ
ਇਹ ਚੀਜ਼ਾਂ ਜਿਹੜੀਆਂ ਸਾਨੂੰ ਅੱਜ ਕੱਲ੍ਹ ਦੇਖਣ ਨੂੰ ਮਿਲਦੀਆਂ ਨਾ, ਉਹ ਗੀਤ ਪੁਰਾਣੇ,
ਹੂੰ
ਭਾਈਆਂ ਦੀ ਭਾਈਆਂ ਬਾਝ ਨਾ ਮਜਲਸਾਂ, ਇੱਦਾਂ ਗਾਣੇ ਆਉਂਦੇ ਹੁੰਦੇ ਸੀਗੇ। ਅੱਜ ਸੱਚੀ ਮੁੱਚੀ ਭਾਈ ਭਾਈ ਦਾ ਵੈਰੀ ਬਣ ਗਿਆ।
ਹੂੰ
ਵਿੱਚ ਜ਼ਮੀਨ ਆ ਗਈ, ਵਿੱਚ ਪੈਸੇ ਆ ਗਏ, ਵਿੱਚ ਲਾਲਚ ਆ ਗਏ, ਵਿੱਚ ਬੇਇਤਫਾਕੀ ਆ ਗਈ, ਵਿੱਚ ਲੋਕਾਂ ਦੀਆਂ ਚੁਗਲੀਆਂ ਆ ਗਈਆਂ, ਵਿੱਚ ਐਸੀਆਂ ਗੱਲਾਂ ਲੋਕ ਕਰ ਜਾਂਦੇ ਆ ਕਿ ਭਾਈ ਨੂੰ ਭਾਈ ਦਾ ਵੈਰੀ ਬਣਾ ਕੇ ਰੱਖ ਜਾਂਦੇ ਆ।
ਹੂੰ ਹੂੰ ਹੂੰ
ਦੇਖੋ, ਗੱਲ ਇਹ ਹੈ, ਤੁਹਾਡੇ ਦਾਦਾ ਜੀ ਜਾਂ ਮੇਰੇ ਵੀ, ਉਹਨਾਂ ਨੇ ਉਹ ਜ਼ਮੀਨ ਜਾਇਦਾਦ ਆਪਣੇ ਬਾਪ ਕੋਲੋਂ ਲਈ।
ਹੂੰ ਹੂੰ
ਤੁਹਾਡੇ ਦਾਦਾ ਜੀ ਬਾਪੂ ਨੂੰ, ਗਾਂਹ ਬਾਪੂ ਆਪਣੇ ਪੁੱਤਰ ਨੂੰ, ਗਾਂਹ ਉਹ ਆਪਣੇ ਪੁੱਤਰ ਨੂੰ, ਇਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਿਹਾ।
ਹੂੰ
ਅਸੀਂ ਸਮਝ ਨਹੀਂ ਸਕੇ ਕਿ ਅਸੀਂ ਉਹਨਾਂ ਚੀਜ਼ਾਂ ਵਾਸਤੇ ਲੜੇ ਹਾਂ ਕਿ ਜਿਹੜੀਆਂ ਚੀਜ਼ਾਂ ਸਾਡੀਆਂ ਨਹੀਂ ਹੈਗੀਆਂ, ਜਿਹੜੀਆਂ ਅਸੀਂ ਨਾਲ ਲੈ ਕੇ ਨਹੀਂ ਜਾਣੀਆਂ, ਅਸੀਂ ਨਾਲ ਇੱਕ ਇੱਥੋਂ ਧੇਲੇ ਦੀ ਚੀਜ਼ ਨਹੀਂ ਲੈ ਕੇ ਜਾਣੀ।
ਹੂੰ ਬਿਲਕੁਲ।
ਅਸੀਂ ਪਰ ਇਹਨਾਂ ਚੀਜ਼ਾਂ ਨੂੰ ਇਕੱਠਿਆਂ ਕਰਨ ਦੇ ਉੱਪਰ ਆਪਣੀ ਜ਼ਿੰਦਗੀ ਗਵਾਤੀ।
ਹੂੰ
ਅਸੀਂ ਬੰਦਾ ਬੰਦੇ ਦਾ ਦਾਰੂ ਨਹੀਂ ਬਣਿਆ, ਬੰਦਾ ਬੰਦੇ ਦਾ ਵੈਰੀ ਬਣ ਗਿਆ।
ਹੂੰ
ਅੱਜ ਲੋੜ, ਜਿਵੇਂ ਤੁਸੀਂ ਦੱਸਦੇ ਹੋ ਕਿ ਸਾਡੇ ਪਿੰਡਾਂ ਦੇ ਵਿੱਚ ਉਹ ਸਮਾਂ ਹੁੰਦਾ ਸੀ, ਘਰ ਦੇ ਵਿੱਚ ਕੋਈ ਵੀ ਕਿਤੇ ਵੀ ਕੋਈ ਸਮੱਸਿਆ ਹੋ ਜਾਣੀ ਤੇ ਆਂਢ ਗੁਆਂਢ ਦੇ ਵਿੱਚ ਸਾਰੇ ਜਣੇ ਖੜਦੇ ਹੁੰਦੇ ਸੀ, ਚਾਹੇ ਉਹ ਸਮਾਂ ਖੁਸ਼ੀ ਦਾ ਸੀ ਤੇ ਚਾਹੇ ਸਮਾਂ ਉਹ ਦੁੱਖ ਦਾ ਸੀ, ਸਾਰੇ ਖੜਦੇ ਹੁੰਦੇ ਸੀ, ਇੱਕ ਦੂਸਰੇ ਦੇ ਦੁੱਖ ਦੇ ਸਾਂਝੀ ਸੀ, ਸੁੱਖ ਦੇ ਵਿੱਚ ਵੀ ਇੱਕ ਦੂਸਰੇ ਦੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਖੜਦੇ ਹੁੰਦੇ ਸੀ।
ਹੂੰ ਹੂੰ ਬਿਲਕੁਲ। ਹੂੰ
ਪਰ ਅੱਜ ਕੀ ਐਸਾ ਵਾਕਾ ਵਲ ਗਿਆ, ਕੀ ਸੱਪ ਸੁੰਘ ਗਿਆ ਇਹਨਾਂ ਨੂੰ, ਕੀ ਬਿੱਲੀ ਛਿੱਕ ਗਈ ਕਿ ਅਸੀਂ ਇੱਕ ਦੂਸਰੇ ਦੇ ਖੂਨ ਦੇ ਵੈਰੀ ਹੋ ਗਏ।
ਹੂੰ ਹੂੰ
ਇੱਥੇ ਸਾਨੂੰ ਸਮਝਣਾ ਪਊਗਾ ਕਿ ਜੋ ਸੁੱਖ ਏਕੇ ਦੇ ਵਿੱਚ ਆ, ਉਹ ਫੁੱਟ ਦੇ ਵਿੱਚ ਹੈ ਨਹੀਂ, ਉਹ ਆਪ ਖੱਖੜੀਆਂ ਕਰੇਲੇ ਹੋ ਕੇ ਹੈ ਨਹੀਂ।
ਹੂੰ
ਚਾਰ ਲਾਈਨਾਂ ਸੁਣ ਬੜੀਆਂ ਪਿਆਰੀਆਂ।
ਜੀ।
ਕਹਿੰਦੇ ਕਿ ਏਕਾ ਕੁੱਲੀਆਂ ਨੂੰ ਮਹਿਲ ਬਣਾ ਦਿੰਦਾ ਤੇ ਫੁੱਟ ਢਾਹ ਦਿੰਦੀ ਹੈ ਚੁਬਾਰਿਆਂ ਨੂੰ।
ਹੂੰ
ਏਕਾ ਕੁੱਲੀਆਂ ਨੂੰ ਮਹਿਲ ਬਣਾ ਦਿੰਦਾ ਤੇ ਫੁੱਟ ਢਾਹ ਦਿੰਦੀ ਹੈ ਚੁਬਾਰਿਆਂ ਨੂੰ। ਦੋਹਾਂ ਚੱਪੂਆਂ 'ਚ ਜੇਕਰ ਹੋਵੇ ਏਕਾ ਤੇ ਕਿਸ਼ਤੀ ਚੁੰਮ ਲੈਂਦੀ ਹੈ ਕਿਨਾਰਿਆਂ ਨੂੰ।
ਹੂੰ
ਸਾਨੂੰ ਏਕੇ ਭੁੱਲ ਗਏ, ਮਰ ਗਏ ਸਾਡੇ ਏਕੇ। ਸਾਡੇ ਏਕਿਆਂ ਦੇ ਨਾਲ ਜਿੱਥੇ ਪਿਆਰ ਮੁਹੱਬਤ ਮਰ ਗਿਆ, ਉੱਥੇ ਸਾਡੇ ਰਿਸ਼ਤੇ ਵੀ ਸਹਿਕਦੇ ਆ ਤੇ ਹਰ ਰਿਸ਼ਤਾ ਮਰਨ ਤੋਂ ਪਹਿਲਾਂ ਸਹਿਕਦਾ। ਓਏ ਉਹਨੂੰ ਮੁਹੱਬਤਾਂ ਦਾ ਪਾਣੀ ਪਿਲਾ ਕੇ ਜਿਉਂਦਾ ਕਰ ਲਓ, ਉਹਨੇ ਜਿਉਂਦਾ ਹੋ ਜਾਣਾ।
ਬਿਲਕੁਲ। ਤੁਸੀਂ ਦੇਖੋਗੇ ਹੁਣ ਜਿੱਦਾਂ ਆਪਾਂ ਮੁਹੱਬਤਾਂ ਦੀ ਗੱਲ ਕੀਤੀ, ਅੱਜ ਦੇ ਸਮੇਂ ਦੇ ਵਿੱਚ ਭੈਣ ਭਰਾ ਦੇ ਵਿੱਚ ਫੁੱਟ ਪੈ ਗਈ, ਭਰਾ ਭਰਾ ਦੇ ਵਿੱਚ ਫੁੱਟ ਪੈ ਗਈ।
ਜੀ ਜੀ,
ਉਹ ਜ਼ਮਾਨਾ ਹੁੰਦਾ ਸੀ ਜਿੱਥੋਂ ਤਿੰਨ ਤਿੰਨ ਚਾਰ ਚਾਰ ਭਰਾ ਇਕੱਠੇ ਇੱਕੋ ਘਰ 'ਚ ਰਹਿ ਲੈਂਦੇ ਸੀ, ਇਕੱਠੇ ਮਿਲ ਕੇ ਕਬੀਲਦਾਰੀ ਚਲਾਉਂਦੇ ਸੀ।
ਬਿਲਕੁਲ ਰਹਿੰਦੇ ਸੀਗੇ ਜੀ।
ਅੱਜ ਕੱਲ੍ਹ ਇੱਕ ਭਰਾ ਦਾ ਵਿਆਹ ਹੋਇਆ, ਜਿਵੇਂ ਦੂਜੇ ਦਾ ਵਿਆਹ ਹੋ ਗਿਆ, ਵੰਡ ਪਹਿਲਾਂ ਹੋ ਜਾਂਦੀ ਹੈ।
ਹੂੰ
ਹੁੰਦਾ ਵੀ ਆਪੋ ਆਪਣੀਆਂ ਕਬੀਲਦਾਰੀਆਂ ਸਾਂਭ ਲਈਏ।
ਜੀ,
ਪਰ ਉਹ ਵੀ ਇੱਕ ਸਮਾਂ ਸੀ ਜਦੋਂ ਸਾਡੇ ਦਾਦੇ ਪੜਦਾਦਿਆਂ ਦੇ ਦਾਦੇ ਪੜਦਾਦਿਆਂ ਨੇ ਚਾਰ ਚਾਰ ਪੰਜ ਪੰਜ ਭਰਾਵਾਂ ਨੇ ਇਕੱਠਿਆਂ ਨੇ ਕਬੀਲਦਾਰੀਆਂ ਤੋਰੀਆਂ, ਤੇ ਅੱਜ ਇਹ ਜਿਹੜੀ ਚੀਜ਼ ਅਸੀਂ ਇਸਤੇਮਾਲ ਕਰ ਰਹੇ ਹਾਂ ਉਹਨਾਂ ਦੀ ਦੇਣ ਹੈ।
ਬਿਲਕੁਲ। ਦੇਖੋ, ਗੱਲ ਉਹਨਾਂ ਸਮੇਂ ਦੀ ਇਸ ਤਰ੍ਹਾਂ ਸੀਗੀ ਕਿ ਜਿਵੇਂ ਤੁਸੀਂ ਦੱਸਦੇ ਹੋ ਕਿ ਸਾਡੇ, ਮੰਨ ਲਓ ਤੁਹਾਡੇ ਵੀ ਜਾਂ ਸਾਡੇ ਵੀ, ਜੇ ਦਾਦੇ ਤਿੰਨ ਤਿੰਨ, ਚਾਰ ਚਾਰ ਜਾਂ ਪੰਜ ਪੰਜ, ਸੱਤ ਸੱਤ ਭਰਾ ਹੁੰਦੇ ਸੀਗੇ, ਉਹ ਵੱਡੇ ਭਰਾ ਦੀ ਇੱਕ ਜ਼ਿੰਮੇਵਾਰੀ ਤੈਅ ਹੁੰਦੀ ਸੀ ਕਿ ਭਾਈ ਤੂੰ ਲਾਣੇਦਾਰ ਆ, ਠੀਕ ਹੈ, ਤੂੰ ਸਾਰੇ ਲਾਣੇ ਨੂੰ ਨਾਲ ਲੈ ਕੇ ਚੱਲਣਾ, ਤੂੰ ਬੀਂਡੀ ਆ, ਘਾਟਾ ਪੈ ਗਿਆ ਤਾਂ ਵੀ ਤੇਰਾ, ਵਾਧਾ ਪੈ ਗਿਆ ਤੇ ਤਾਂ ਸਾਰਿਆਂ ਦੇ ਵਿੱਚ ਵੰਡਣਾ ਹੀ, ਠੀਕ ਹੈ, ਸਾਰਿਆਂ ਦੀ ਜ਼ਿੰਮੇਵਾਰੀਆਂ ਤੇਰੀਆਂ, ਧੀਆਂ ਪੁੱਤਰ ਸਾਰਿਆਂ ਦੇ ਵਿਆਹੁਣ ਦੀ ਜ਼ਿੰਮੇਵਾਰੀ ਤੇਰੀ।
ਹੂੰ ਬਿਲਕੁਲ। ਹੂੰ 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 ਬਿਲਕੁਲ। ਹੂੰ
ਬਾਪ ਇਹ ਕਹਿ ਕੇ ਜਾਂਦਾ ਹੁੰਦਾ ਸੀ ਕਿ ਜੇ ਮੈਂ ਮਰ ਗਿਆ ਤੇ ਤੂੰ ਆ ਇਹਨਾਂ ਦੀ ਥਾਂ।
ਹੂੰ ਫਿਰ ਮੁੜ ਕੇ ਪਿਓ ਦੀ ਜ਼ਿੰਮੇਵਾਰੀ ਤੂੰ ਨਿਭਾਉਣੀ ਹੈ।
ਹਾਂ, ਤੇ ਜੇਠ ਨੂੰ ਜਿਹੜੀਆਂ ਭਰਜਾਈਆਂ ਹੁੰਦੀਆਂ ਸੀ ਛੋਟੀਆਂ, ਆ ਗਾਣਿਆਂ ਵਿੱਚ ਤਾਂ ਬਥੇਰਾ ਨਿੰਦਿਆ, ਸਿਆਣੀਆਂ ਬੀਬੀਆਂ ਤੇ ਸਿਆਣੇ ਜੇਠ ਭਾਈਆ ਜੀ ਅਖਵਾਉਂਦੇ ਹੁੰਦੇ ਸੀ।
ਹੂੰ ਹੂੰ
ਸਿਆਣੀਆਂ ਬੀਬੀਆਂ ਉਹ ਕਹਿੰਦੀਆਂ ਹੁੰਦੀਆਂ ਸੀ ਨਾ ਕਿ ਸਾਡਾ ਭਾਈਆ ਜੀ ਆ, ਠੀਕ ਹੈ ਨਾ।
ਹੂੰ
ਸੋ ਭਾਈਆ ਤਾਂ ਸੀ ਕਿਉਂਕਿ ਬਾਪ ਦੀ ਥਾਂ ਸੀ।
ਹੂੰ
ਇਸੇ ਤਰ੍ਹਾਂ ਹੀ ਫੁੱਫੜ ਨੂੰ ਵੀ ਅਸੀਂ ਸਾਡੀਆਂ ਮਾਵਾਂ ਭਾਈਆ ਕਹਿੰਦੀਆਂ ਰਹੀਆਂ, ਕਿਉਂਕਿ ਉਹ ਅੱਜ ਵੀ ਕਹਿੰਦੇ ਅਸੀਂ ਭਾਈਆ ਸਤਿਕਾਰ ਦੇ ਵਜੋਂ।
ਹੂੰ ਬਿਲਕੁਲ।
ਸੋ ਉਹ ਜ਼ਿੰਮੇਵਾਰੀ ਨਿਭਾਉਂਦੇ ਹੁੰਦੇ ਸੀ। ਅੱਜ ਕੱਲ੍ਹ ਭਾਈਆ ਬਣਨ ਦੀ ਕੋਈ ਕੋਸ਼ਿਸ਼ ਨਹੀਂ ਕਰਦਾ, ਠੀਕ ਹੈ ਨਾ, ਜ਼ਿੰਮੇਵਾਰੀ ਨਿਭਾਉਣ ਦੀ ਕੋਈ ਕੋਸ਼ਿਸ਼ ਨਹੀਂ ਕਰਦਾ।
ਹੂੰ
ਅਸੀਂ ਆਪਣੇ ਹੱਕਾਂ ਦੇ ਪ੍ਰਤੀ ਬਹੁਤ ਜ਼ਿਆਦਾ ਜਾਗਰੂਕ ਹੋ ਗਏ ਹਾਂ, ਫਰਜ਼ਾਂ ਪ੍ਰਤੀ ਅਵੇਸਲੇ ਹਾਂ।
ਹੂੰ ਹੂੰ
ਤੇ ਜੇਕਰ ਅਸੀਂ ਫਰਜ਼ਾਂ ਨੂੰ ਤਰਜੀਹ ਨਹੀਂ ਦਿੰਦੇ, ਹੱਕਾਂ ਨੂੰ ਮੂਹਰੇ ਰੱਖਦੇ ਹਾਂ, ਉੱਥੇ ਲੜਾਈਆਂ ਝਗੜੇ ਹੁੰਦੇ ਆ।
ਹੂੰ ਬਿਲਕੁਲ।
ਫਰਜ਼ ਵੀ ਹੈ ਨਾ ਸਾਡੇ ਕੋਈ। ਤੇ ਹੁਣ ਕੋਈ ਇਹ ਵੀ ਤਾਂ ਦੇਖੋ ਨਾ ਵੀ ਸਮਾਂ ਜਦੋਂ ਹੁੰਦਾ ਸੀ ਕਿ ਘਰ ਦੇ ਵਿੱਚ ਕੋਈ ਬੱਚਾ ਵੀ ਆ, ਮੰਨ ਲਓ ਜੇਕਰ ਕੋਈ ਇਲਤ ਕਰਦਾ ਹੈ, ਉਹਦਾ ਕੋਈ ਚਾਚਾ ਜਾਂ ਤਾਇਆ ਆ, ਤੇ ਜਦੋਂ ਘੂਰ ਦਿੰਦਾ ਸੀ ਤਾਂ ਉਹਦੇ ਪਿਓ ਦੀ ਹਿੰਮਤ ਨਹੀਂ ਸੀ ਹੁੰਦੀ ਉਹਨੂੰ ਕਹਿ ਦੇਵੇ ਕਿ ਤੂੰ ਘੂਰਿਆ ਕਿਉਂ, ਤੇ ਕਿਉਂ ਘੂਰਿਆ ਵੀ ਮੇਰੇ ਮੁੰਡੇ ਨੂੰ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਅੱਜ ਤਾਂ ਅਸੀਂ ਸਿਰ ਪਾੜਨ ਜਾਂਦੇ ਹਾਂ।
ਤੁਸੀਂ ਦੇਖੋਗੇ ਖਬਰਾਂ ਹੀ ਇੱਦਾਂ ਦੀਆਂ ਸਾਹਮਣੇ ਆਉਂਦੀਆਂ ਨੇ ਕਿ ਚਾਚੇ ਨੇ ਕੁਛ ਕਹਿ ਤਾ, ਕਤਲ ਕਰਤਾ।
ਹਾਂ
ਕਿੱਧਰ ਨੂੰ ਤੁਰ ਪਏ ਆ, ਮੈਨੂੰ ਸਮਝ ਨਹੀਂ ਆਉਂਦਾ ਆਪਾਂ।
ਯਾਰ, ਮੈਂ ਤਾਂ ਕੀਮਤ ਇੱਕ ਖਬਰ ਪੜ੍ਹ ਰਿਹਾ ਸੀਗਾ ਕਿ ਇੱਕ ਕੁੱਤੇ ਤੋਂ ਲੜਾਈ ਹੋਈ ਤੇ ਪਿਓ ਪੁੱਤ ਦਾ ਕਤਲ ਹੋ ਗਿਆ।
ਬਿਲਕੁਲ। ਹੂੰ
ਤੁਸੀਂ ਦੇਖੋ ਕਿ ਅਸੀਂ ਹੁਣ ਤੁਰ ਕਿੱਧਰ ਨੂੰ ਪਏ ਹਾਂ। ਅਸੀਂ ਜਿਹੜਾ ਪੰਜਾਬ ਇੱਕ ਦੂਸਰੇ ਦੇ ਸਾਹੀਂ ਬਿਸਮਦਾ ਹੁੰਦਾ ਸੀ, ਅੱਜ ਅਸੀਂ ਕਿੱਧਰ ਤੁਰ ਪਏ ਹਾਂ।
ਹੂੰ
ਇਹ ਇੱਕ ਕੁੱਤੇ ਦੇ ਮਗਰ ਲੜ ਕੇ ਅਸੀਂ ਦੋ ਜਣੇ ਜੀ ਜਿਹੜੇ ਇਸ ਜਹਾਨੋਂ ਤੋਰ ਦਿੱਤੇ ਆ।
ਹੂੰ ਹੂੰ
ਸਾਨੂੰ ਸੋਚਣਾ ਪਊਗਾ, ਆਪਣੇ ਪੀੜ੍ਹੀ ਦੇ ਥੱਲੇ ਸੋਟਾ ਫੇਰਨਾ ਪਊਗਾ ਕਿ ਭਾਈ ਅੱਜ ਦਾ ਸਮਾਂ ਜਿਹੜਾ ਇੰਨੀ ਤੇਜ਼ੀ ਨਾਲ ਨਹੀਂ ਬਦਲਿਆ, ਜਿਹਨੂੰ ਅਸੀਂ ਕਹਿੰਦੇ ਕਿ ਬਹੁਤ ਬਦਲਾਅ ਹੋ ਗਿਆ।
ਹੂੰ
ਬਦਲ ਅਸੀਂ ਗਏ ਆ, ਸਾਡੇ ਮਨ ਬਦਲ ਗਏ ਆ।
ਹੂੰ
ਅਸੀਂ ਅੰਦਰ ਚੋਰ ਬਿਠਾ ਲਿਆ ਕਿ ਪਤਾ ਨਹੀਂ ਕਿ ਦੂਸਰੇ ਭਾਈ ਨੇ ਕੀ ਲੁੱਟ ਕੇ ਲੈ ਜਾਣਾ। ਇੱਥੋਂ ਕੋਈ ਵੀ ਲੁੱਟ ਕੇ ਨਹੀਂ ਲਿਜਾ ਸਕਿਆ, ਕੋਈ ਵੀ।
ਹੂੰ ਬਿਲਕੁਲ।
ਸਿਕੰਦਰ ਵਰਗੇ, ਅਬਦਾਲੀ ਵਰਗੇ, ਗਜਨੀ ਵਰਗੇ, ਸਾਰੇ ਦੇ ਸਾਰੇ ਖਾਲੀ ਹੱਥ ਹੀ ਗਏ ਆ।
ਹੂੰ ਬਿਲਕੁਲ। ਹੂੰ
ਨਾਲੇ ਪੰਜਾਬ ਨੂੰ ਕੋਈ ਲੁੱਟ ਸਕਿਆ?
ਕਦੇ ਵੀ ਨਹੀਂ।
ਤੇ ਤੁਸੀਂ ਇਹ ਸੋਚ ਲਓ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਤੁਹਾਡੀਆਂ ਜ਼ਮੀਨਾਂ ਜਾਇਦਾਦਾਂ, ਜੇਕਰ ਤੁਸੀਂ ਰਲ ਮਿਲ ਕੇ ਇਕੱਠੇ ਹੋ ਕੇ ਵਾਹ ਖਾ ਲਓਗੇ ਤਾਂ ਚੰਗੇ ਰਹੋਗੇ।
ਹੂੰ
ਲੜ ਕੇ ਟੁਕੜਿਆਂ ਦੇ ਵਿੱਚ ਜਦੋਂ ਰਹੋਗੇ ਤਾਂ ਟੁਕੜਿਆਂ ਦੇ ਵਿੱਚ ਵੰਡੇ ਹੋਏ ਕਬੀਲਿਆਂ ਦੇ ਉੱਪਰ, ਕਈ ਵਾਰ ਸ਼ੇਰਾਂ ਦੇ ਕਬੀਲਿਆਂ ਦੇ ਉੱਪਰ ਗਿੱਦੜ ਰਾਜ ਕਰ ਜਾਂਦੇ ਆ।
ਹੂੰ ਹੁਣ ਇਸ ਤੋਂ ਨਾ ਮੈਨੂੰ ਇੱਕ ਹੋਰ ਗੱਲ ਯਾਦ ਆਈ। ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀਗਾ, ਜੇ ਇੱਕ ਮੁੰਡਾ ਹੋਇਆ ਆਖਦੇ ਸੀ ਨਹੀਂ ਆਪਾਂ ਨੂੰ ਇੱਕ ਹੋਰ ਚਾਹੀਦਾ, ਜੋੜੀ ਬਣਾਵਾਂਗੇ ਤਾਂ ਕਿ ਕੱਲ੍ਹ ਨੂੰ ਕੋਈ ਲੋੜ ਪੈਗੀ, ਕੋਈ ਬੇਗਾਨਾ ਨਾਲ ਨਾ ਖੜਿਆ, ਘੱਟੋ ਘੱਟ ਆਪਣਾ ਭਰਾ ਤੇ ਖੜੂਗਾ।
ਜੀ। ਬਿਲਕੁਲ।
ਅੱਜ ਕੀ ਹੋ ਗਿਆ, ਨਹੀਂ ਸਾਨੂੰ ਇੱਕ ਹੀ ਚਾਹੀਦਾ, ਕਿਉਂਕਿ ਅੱਜ ਦਾ ਜ਼ਮਾਨਾ ਕੀ ਹੋ ਗਿਆ, ਦੋ ਹੁੰਦੇ ਆ ਨਾ ਤਾਂ ਉਹੀ ਕਰਨ ਲੱਗ ਜਾਂਦੇ ਆ, ਮੇਰੇ ਮਾਪਿਓ ਹੈ ਨਹੀਂ ਤੂੰ ਸਾਂਭ ਲਾ, ਤੇਰੇ ਹੈ ਨਹੀਂ ਗੇ ਤੂੰ ਸਾਂਭ ਲਾ।
ਹੂੰ ਹੂੰ ਦੇਖੋ, ਬਿਲਕੁਲ ਸਹੀ ਗੱਲ ਹੈ। ਮੈਂ ਮਾਫੀ ਚਾਹੁੰਦਾ ਤੁਹਾਡੀ ਗੱਲ ਟੋਕਦਾ, ਬੜੀ ਸੋਹਣੀ ਗੱਲ ਕੀਤੀ ਤੁਸੀਂ। ਅੱਜ ਦੇ ਮਾਂ-ਬਾਪ ਪਤਾ ਕੀ ਸੋਚਦੇ ਆ? ਅੱਜ ਕਹਿੰਦੇ ਕਿ ਇੱਕ ਬੱਚਾ ਹੋ ਗਿਆ, ਇੱਕ ਕੁੜੀ ਹੋ ਗਈ, ਠੀਕ ਹੈ, ਬਹੁਤ ਹੈ ਜੀ।
ਹੂੰ। ਬਹੁਤ ਹੈ।
ਹੁਣ ਨਾ ਤਾਂ ਉਹ ਕੁੜੀ ਦੇ ਨਿਆਣੇ ਨੂੰ ਮਾਸੀ ਮਿਲਣੀ ਹੈ, ਨਾ ਮੁੰਡੇ ਦੇ ਨਿਆਣਿਆਂ ਨੂੰ ਅਗਾਂਹ ਚਾਚਾ ਤਾਇਆ ਮਿਲਣਾ।
ਹੂੰ।
ਰਿਸ਼ਤੇ ਵੀ ਖਤਮ, ਪਿਆਰ ਵੀ ਖਤਮ।
ਹੂੰ।
ਮਾਂ ਜਿਹੜੀ ਬੱਚੇ ਨੂੰ ਜਨਮ ਦਿੰਦੀ ਉਹੀ ਸੋਚਦੀ ਹੈ, ਪਿਓ ਵੀ ਸੋਚਦਾ ਕਿ ਰਹਿਣ ਦਿਓ, ਸ਼ਰੀਕ ਕਿਉਂ ਜੰਮਣਾ। ਇਹ ਗੱਲਾਂ ਸੋਚਦੇ ਹਾਂ ਅਸੀਂ ਕਿ ਵੰਡੀਆਂ ਪੈ ਜਾਣੀਆਂ, ਪਰ ਇਹ ਗੱਲਾਂ ਨੂੰ ਛੱਡ ਕੇ ਜੇਕਰ ਅਸੀਂ ਆਪਣੇ ਰਿਸ਼ਤਿਆਂ ਨੂੰ ਜਿਉਂਦਾ ਜਾਗਦਾ ਰੱਖਣਾ ਤਾਂ ਮਿਸਾਲਾਂ ਬਣੋ ਯਾਰ।
ਹੂੰ। ਹੂੰ। ਹੂੰ।
ਟੱਬਰ ਸਾਂਝੇ ਦੇ ਵਿੱਚ ਜੋ ਸਵਾਦ ਹੈ ਜ਼ਿੰਦਗੀ ਦਾ, ਨਫੇ ਨੁਕਸਾਨ ਵੇਲੇ ਸਾਂਝਾ ਟੱਬਰ ਨਾਲ ਖੜਦਾ।
ਬਿਲਕੁਲ। ਹੂੰ।
ਆਪਾਂ ਇਕੱਠੇ ਹੋ ਜਾਈਏ, ਇਕੱਠ ਲੋਹੇ ਦੀ ਲੱਠ। ਸਾਡੇ ਬਜ਼ੁਰਗ ਕਹਿੰਦੇ ਹੁੰਦੇ, ਅਸੀਂ ਤਾਂ ਛੋਟੇ ਹੁੰਦੇ ਨੇ ਕਹਾਣੀਆਂ ਵੀ ਉਹ ਪੜ੍ਹੀਆਂ ਵੀ ਉਹ ਲੱਕੜੀ ਲਿਆਓ ਜੀ, ਕੱਲੀ ਕੱਲੀ ਤੋੜ ਦਿਓ ਜੀ, ਇੱਦਾਂ ਮੁੜ ਕੇ ਮੁੱਠਾ ਤੋਂ ਨਹੀਂ ਟੁੱਟਦੀ ਯਾਰ।
ਹੂੰ। ਹੂੰ। ਹਾਂ, ਹੁਣ ਇਹਨੂੰ ਇਕੱਠਾ ਕਰਕੇ ਤੋੜੋ, ਨਹੀਂ ਟੁੱਟਦੀ। ਹੂੰ।
ਜੇ ਅਸੀਂ ਪੜ੍ਹੀਆਂ ਤਾਂ ਤੁਸੀਂ ਵੀ ਤਾਂ ਪੜ੍ਹੀਆਂ ਸੁਣੀਆਂ ਹੋਣੀਆਂ ਹੀ ਆ।
ਹੂੰ।
ਸੋ ਆਜੋ ਆਪਾਂ ਪਿਆਰ ਵਾਲੀ ਕੋਈ ਗੱਲ ਕਰੀਏ, ਰਲ ਮਿਲ ਕੇ ਰਹੀਏ, ਘਰਾਂ ਦੇ ਵਿੱਚ ਇਤਫਾਕ ਹੋਵੇ। ਔਰ ਜਦੋਂ ਘਰਾਂ ਦੇ ਵਿੱਚ ਪਿਆਰ ਇਤਫਾਕ ਕੀਮਤ ਹੁੰਦਾ ਨਾ, ਉਹਨਾਂ ਘਰਾਂ ਦੇ ਵਿੱਚ ਰਿਜ਼ਕ ਨੱਚਦਾ, ਉਹਨਾਂ ਘਰਾਂ ਦੇ ਵਿੱਚ ਬਰਕਤਾਂ ਦੌੜੀਆਂ ਫਿਰਦੀਆਂ ਨੇ, ਉਹਨਾਂ ਘਰਾਂ ਦੇ ਵਿੱਚ ਖੁਸ਼ੀਆਂ ਤੇ ਚਾਅ ਜਿਹੜੇ ਆ ਉਹ ਕੰਧਾਂ ਟੱਪ ਟੱਪ ਕੇ ਦੂਸਰੇ ਦੇ ਘਰਾਂ ਦੇ ਵਿੱਚ ਜਾਂਦੇ ਨੇ।
ਹੂੰ। ਹੂੰ। ਬਿਲਕੁਲ।
ਇਹ ਪਿਆਰ ਇਤਫਾਕ ਦੀ ਬਦੌਲਤ ਆ। ਪਿਆਰ ਇਤਫਾਕ ਦੇ ਨਾਲ ਜੇਕਰ ਰਵਾਂਗੇ, ਆਪ ਵੀ ਸੁਖੀ ਤੇ ਦੂਸਰੇ ਵੀ।
ਤਾਂ ਜੋਗੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਿਲਕੁਲ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਤਾਂ ਅੱਜ ਆਪਾਂ ਗੱਲ ਕੀਤੀ ਉਹਨਾਂ ਸਵੇਰਾਂ ਦੀ ਪੰਜਾਬ ਦੇ ਵਿੱਚ ਜਿਹੜੀਆਂ ਵੱਖਰੀਆਂ ਹੀ ਹੁੰਦੀਆਂ ਸੀ, ਤੇ ਅੱਜ ਮੁੜ ਸਾਨੂੰ ਉਹਨਾਂ ਹੀ ਸਵੇਰਾਂ ਦੀ ਲੋੜ ਹੈ ਜਿਸ ਦੇ ਵਿੱਚ ਭਰਾ ਭਰਾ ਦੇ ਸਾਥ ਦੇਣ, ਨਾ ਕਿ ਉਹਨਾਂ ਦੇ ਵੈਰੀ ਬਣਨ। ਤਾਂ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਾਡਾ ਸਾਥ ਦਿੱਤਾ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.